ਆਧਮੀ ਪਾਰਟੀ ਵੱਲੋਂ ਪੰਜਾਬ ਭਾਰ ਵਿੱਚ ਵੱਖ-ਵੱਖ ਵਿਧਾਨ ਸਭਾ ਹਲਕਿਆਂ ਵਿੱਚ ਨਿਯੁਕਤ ਕੀਤੇ ਗਏ ਸੰਗਠਨ ਇੰਚਾਰਜ ਦੀ ਲੜੀ ਤਹਿਤ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਬਲਾਕ ਪ੍ਰਧਾਨ ਜਤਿੰਦਰ ਸਿੰਘ ਹੈਪੀ ਡੈਰੀਵਾਲ ਕਿਰਨ ਨੂੰ ਵੀ ਬਤੌਰ ਹਲਕਾ ਸੰਗਠਨ ਇੰਚਾਰਜ ਨਿਯੁਕਤ ਕੀਤਾ ਗਿਆ ਹਲਕੇ ਵਿੱਚ ਖਬਰ ਪਹੁੰਚਣ ਦੇ ਵੱਖ-ਵੱਖ ਪਿੰਡਾਂ ਦੇ ਮੋਤਵਾਰਾ ਅਤੇ ਬਲਾਕ ਪ੍ਰਧਾਨਾਂ ਵੱਲੋਂ ਨਵ ਨਿਯੁਕਤ ਹਲਕੇ ਦੇ ਸੰਗਠਨ ਇੰਚਾਰਜ ਜਤਿੰਦਰ ਸਿੰਘ ਹੈਪੀ ਡੈਰੀਵਾਲ ਕਿਰਨ ਦਾ ਪਰਵਾ ਸਵਾਗਤ ਕੀਤਾ ਇਸ ਦੌਰਾਨ ਸੰਗਠਨ ਇੰਚਾਰਜ ਹੈਪੀ ਡੈਰੀਵਾਲ ਕਿਰਨ ਵੱਲੋਂ ਵੱਡੇ ਕਾਫਲੇ ਨਾਲ ਵਿਧਾਨ ਸਭਾ ਹਲਕਾ ਡੇਰਾਬਾਬਾ ਨਾਨਕ ਤੋਂ ਇੰਚਾਰਜ ਅੱਤੇ ਵਿਧਾਇਕ ਗੁਰਦੀਪ ਸਿੰਘ ਰੰਦਾਵਾ ਨਾਲ ਮੁਲਾਕਾਤ ਕੀਤੀ ਅਤੇ ਵਿਧਾਇਕ ਵੱਲੋਂ ਡੈਰੀਵਾਲ ਕਿਰਨ ਦਾ ਸਨਮਾਨ ਕੀਤਾ ਗਿਆ ਵਿਧਾਇਕ ਰੰਦਾਵਾ ਅਤੇ ਸੰਗਠਨ ਇੰਚਾਰਜ ਹੈਪੀ ਡੈਰੀਵਾਲ ਵੱਲੋਂ ਪਾਰਟੀ ਹਾਈ ਕਮਾਂਡ ਦਾ ਅਹੁਦੇਦਾਰੀ ਨਾਲ ਨਿਵਾਜ਼ਨ ਅੱਦੇ ਧੰਨਵਾਦ ਕੀਤਾ ਅਤੇ ਅਹੁਦੇ ਨੂੰ ਜ਼ਿੰਮੇਵਾਰੀ ਨਾਲ ਨਿਭਾਉਂਦਾ ਵਿਸ਼ਵਾਸ ਦਿਵਾਇਆ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰੰਧਕੇਤ ਖੇਤਰੀਵਾਲ ਜੀ ਤੇ ਪੰਜਾਬ ਦੇ ਇੰਚਾਰਜ ਮਨੀਸ਼ ਛੋਟਿਆ ਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਅੱਜ ਡੇਰਾ ਪਾਪਾ ਨਾਨਕ ਜੀ ਦਾ ਸੰਗਠਨ ਦਾ ਇੰਚਾਰਜ ਡੇਰਾ ਪਾਪਾ ਉਹ ਜਿਹੜਾ ਛੋਟਾ ਨਾ ਹੈਪੀ ਜਤਿੰਦਰ ਸਿੰਘ ਪਿੰਡ ਡੇਰੀਅਲ ਕੈਂਤੋਂ ਜਿਹੜਾ ਸਾਡਾ ਬਲਾਗ ਪ੍ਰਧਾਨਵੀ ਆ ਉਹਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਜ਼ਿੰਮੇਵਾਰੀ ਸਾਡਾ ਬਲਾਗ ਪ੍ਰਧਾਨ ਵੀ ਹੈ ਪਹਿਲਾਂ ਤਾਂ ਹੁਣ ਇਹਨੂੰ ਬੜੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ ਤੇ ਜ਼ਿੰਮੇਵਾਰੀ ਆਪਣੀ ਪੂਰੀ ਤਨਦੇਈ ਨਾਲ ਨਿਭਾਏਗਾ ਔਰ ਪਾਰਟੀ ਦੀਆਂ ਉਮੀਦਾਂ ਤੇ ਖਰਾ ਉਤਰੇਗਾ ਕਿਉਂ ਪਾਰਟੀ ਨੇ ਬੜਾ ਵੇਖ ਕੇ ਪਰਖ ਕੇ ਜਿਹੜਾ ਇਹਨੂੰ ਜ਼ਿੰਮੇਵਾਰੀ ਦਿੱਤੀ ਹੈ ਜਿਹੜਾ ਸੰਗਠਨ ਹੁੰਦਾ ਉਹ ਪਾਰਟੀ ਦੇ ਉੱਪਰ ਹੁੰਦਾ ਹੈ ਤਾਂ ਸੰਗਠਨ ਦੀ ਜ਼ਿੰਮੇਵਾਰੀ ਪਾਰਟੀ ਦੇ ਅਹੁਦੇਦਾਰਾਂ ਨਾਲੋਂ ਵੱਡੀ ਹੁੰਦੀ ਹੈ ਤਾਂ ਮੈਂ ਇੱਕ ਗੱਲ ਸਮਝਦਾ ਕਿ ਸੰਗਠਨ ਤੇ ਜਿਹੜੀ ਸਰਕਾਰ ਆ ਪੈਰਲ ਚੱਲਣੀ ਚਾਹੀਦੀ ਹੈ ਬਰਾਬਰ ਸੰਗਠਨ ਦਾ ਤੇ ਬੋਤਾ ਉਹਨਾਂ 'ਚ ਫਰਕ ਨਹੀਂ ਉਹ ਪੈਰਲ ਬਰਾਬਰ ਚੱਲੇਗੀ ਤਾਂ ਇੱਕ ਜਿਵੇਂ ਗੱਡੀ ਦੀ ਦੋਵੇਂ ਟਾਇਰ ਬਰਾਬਰ ਚੱਲਣਗੇ ਤਾਂ ਪੂਰੀ ਸਪੀਡ 'ਚ ਚੱਲਦੀ ਆ ਤੇ ਜੇ ਥੋੜਾ ਵੀ ਉੱਚਾ ਨੀਵਾ ਹੋ ਜਾਏ ਤਾਂ ਗੱਡੀ ਦਾ ਜਿਹੜਾ ਬੈਲੈਂਸ ਵਿਗੜ ਜਾਂਦਾ ਤਾਂ ਪਾਰਟੀ ਨੇ ਬਹੁਤ ਵੱਡਾ ਫੈਸਲਾ ਕੀਤਾ ਕੱਲ 27 ਜਿਹੜੇ ਨੇ ਟੋਟਲ ਨਰਖਾ ਲਾਏ ਨੇ ਇਹਨਾਂ ਨੇ ਜਿਹੜਾ ਸੰਗਠਨ ਦੇ ਹਲ ਕੰਮ ਚ ਅੱਜ ਲਾਏ ਨੇ ਮੈਂ ਆਪਣੇ ਵੱਲੋਂ ਜਤਿੰਦਰ ਸਿੰਘ ਹੈਪੀ ਨੂੰ ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਔਰ ਸਮੁੱਚੀ ਟੀਮ ਨੂੰ ਸਾਰਾ ਡੇਰਾ ਬਾਬਾ ਨਾਨਕ ਹਲਕੇ ਦੇ ਸਮੁੱਚੇ ਵੋਟਰ ਸਪੋਰਟਰ ਬਲਾਕ ਪ੍ਰਧਾਨ ਅਤੇ ਉਧੇਤਾਰ ਰਿੰਗਾਂ ਦੇ ਪ੍ਰਧਾਨ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ ਔਰ ਉਹਨਾਂ ਕੋਈ ਉਮੀਦ ਰੱਖਣਾ ਕਿ ਤੁਸੀਂ ਇਸ ਵੀਰ ਦਾ ਤਨਦਈ ਨਾਲ ਜਿਹੜਾ ਇਹਦਾ ਸਾਥ ਵੀ ਦੇਣਾ ਔਰ ਸੰਗਠਨ ਨੂੰ ਹੋਰ ਮਜ਼ਬੂਤ ਕਰਨਾ ਡੇਰਾ ਬਾਬਾ ਨਾਨਕ ਚ ਪਰਮੋਦ ਸਾਹਿਬ ਇੱਕ ਤੁਹਾਡੀ ਹੀ ਪਾਰਟੀ ਦੇ ਮਾਰਕੀਟਿੰਗ ਕਮੇਟੀ ਚੇਅਰਮੈਨ ਨੇ ਉਹਨਾਂ ਦਾ ਸਤਿਫਾ ਦੇ ਕੇ ਔਰ ਸਵਾਲ ਖੜੇ ਪਿੱਤੇ ਜਾ ਰਹੇ ਖਾਸ ਕਰਕੇ ਖੜਾ ਦੀ ਸਥਿਤੀ ਨੂੰ ਲੈ ਕੇ ਫਿਰ ਕਾਰਜਕਾਰੀ ਸਹੀ ਹੈ। ਦੇਖੋ ਉਹ ਜਿਹੜੀ ਅਸਤੀਫੇ ਦੀ ਗੱਲ ਵਾ ਉਹ ਜਿੰਨਾ ਚਿਰ ਤਾਂ ਪਾਰਟੀ ਨੇ ਕੋਈ ਨਾ ਬਦਲਾਅ ਨਹੀਂ ਆਇਆ। ਜੇ ਬਦਲਾਅ ਨਹੀਂ ਆਇਆ ਤਾਂ ਜੇ ਛੋਟੇ ਤੋਂ ਛੋਟੇ ਵਰਕਰਾਂ ਨੂੰ ਚੇਅਰਮੈਨੀਆਂ ਦਿੱਤੀਆਂ। ਇਹਨੂੰ ਬਦਲਾਅ ਹੀ ਕਿਹਾ ਜਾਂਦਾ ਹੈ। ਨਹੀਂ ਤੇ ਹੁੰਦਾ ਕੀ ਵੀ ਲੀਡਰ ਆਪਣਾ ਪਰਿਵਾਰਵਾਦ ਇਹੋ ਦੀਆਂ ਪੋਸਟਾਂ ਦਿੰਦੇ ਸੀ। ਆਮ ਆਦਮੀ ਪਾਰਟੀ ਨੇ ਇੱਕ ਆਮ ਵਰਕਰ ਨੂੰ ਇੰਨੀ ਵੱਡੀ ਚੇਅਰ ਦੋ ਦੋ ਪੀੜੀਆਂ ਨਿਕਲ ਜਾਂਦੀਆਂ ਕਿਤੇ ਮਾਰਕੀਟ ਕਮੇਟੀ ਦਾ ਚੇਅਰਮੈਨ ਲੱਗਣ ਵਾਸਤੇ ਤਾਂ ਪਾਰਟੀ ਨੇ ਕੰਮ ਦੇਖ ਕੇ ਉਹਨਾਂ ਨੂੰ ਦਿੱਤੀਆਂ ਪਰ ਮੈਨੂੰ ਲੱਗਦਾ ਕਿ ਤਨਾ ਕਿਤੇ ਉਹਦਾ ਹਜਮ ਨਹੀਂ ਹੋਇਆ ਇਸ ਕਰਕੇ ਕਦਰ ਕਰਨੀ ਚਾਹੀਦੀ ਹੈ ਕਈ ਬੰਦਿਆਂ ਨੂੰ ਆਪਣੇ ਅਹੁਦੇ ਦਾ ਅਹਿਮੀਅਤ ਤਾਂ ਨਹੀਂ ਪਤਾ ਹੁੰਦਾ ਕਿ ਇਹ ਜਿਹੜੇ ਅਹੁਦੇ ਤੇ ਜਿਹੜੀ ਮੈਂ ਸੀਟ ਤੇ ਬੈਠਾ ਇਹਦੀ ਅਹਿਮੀਅਤ ਕੀ ਹੈ ਇਹਦੇ ਬਦਲੇ ਸੰਘਰਸ਼ ਕਿੰਨਾ ਕਰਨਾ ਪੈਂਦਾ ਤਾਂ ਮੈਂ ਕਹਿੰਦਾ ਅੱਜ ਸਵਾਰ ਕਰਨ ਆਮਾਦੀ ਪਾਰਟੀ ਦੇ ਕੰਮਾਂ ਤੇ ਤਾਂ ਮੈਨੂੰ ਲੱਗਦਾ ਕਿ ਜਿਹੜੇ ਸਹੂਲਤਾਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ ਸਾਰੇ ਪੰਜਾਬ ਦੇ ਲੋਕਾਂ ਨੂੰ ਉਹ ਸਹੂਲਤਾਵਾਂ ਵੀ ਕਰ ਲੈ ਰਿਆ ਤਾਂ ਜੇ ਇੰਨਾ ਹੀ ਆਮ ਆਦਮੀ ਪਾਰਟੀ ਨਾਲ ਤਾਂ ਸਹੂਲਤਾ ਬੰਦ ਕਰ ਦੇਣਾ ਆਪਣੇ ਘਰ ਦੀਆਂ ਆਪਣੇ ਪਰਿਵਾਰਾਂ ਦੀਆਂ ਕਿ ਅਸੀਂ ਤਾਂ ਇੰਨਾ ਇਹ ਸਹੂਲਤਾ ਲੈਣੀਆਂ ਹੀ ਨਹੀਂ ਜਾਂ ਆਪਣੀਆਂ ਸਾਰੀਆਂ ਸਹੂਲਤਾਵਾਂ ਵੀ ਲੈਣੀਆਂ ਤੇ ਪਾਰਟੀ ਨੂੰ ਫਿਰ ਵੀ ਮਾੜਾ ਕਹਿਣਾ ਮੇਰੇ ਖਿਆਲ ਇਦੋਂ ਮਾੜੀ ਗੱਲ ਨਹੀਂ ਕਿਤੇ ਵੀ ਹੋ ਸਕਦੀ ਰਾਹੁਲ ਗਾਂਧੀ ਜੀ ਇੱਥੋਂ ਹੋ ਕੇ ਗਏ ਨੇ ਫੇਰੀ ਮਾ ਕੇ ਗਏ ਨੇ ਪਰ ਉਹਨਾਂ ਵੱਲੋਂ ਕੋਈ ਵੀ ਰਾਹਤ ਸਮਰੇ ਕਿਸੇ ਨੂੰ ਕੁਝ ਨਹੀਂ ਦਿੱਤਾ ਗਿਆ ਕਹਾਂਗੇ ਮੇਰੀ ਸਰਕਾਰ ਆਏਗੀ ਮੈਂ ਧੜੀ ਬਾ ਚੁਕਾ ਹਾਂ ਤਾਂ ਫਿਰ ਲੈਣ ਕੀ ਆ ਸਿਰਫ ਫੋਟੋਆਂ ਹੀ ਕਰਾਉਣ ਆਏ ਨੇ ਇਹ ਜਿਹੜੇ ਉਹਨੂੰ ਨਾਮ ਲੈ ਕੇ ਤੁਰੇ ਫਿਰਦੇ ਸੜਕਾਂ ਤੇ ਹੂਟੇ ਦਿੰਦੇ ਫਿਰਦੇ ਹੀ ਜਾਂ ਦੇਣਾ ਕੁਛ ਨਹੀਂ ਤਾਂ ਫਿਰ ਜੇ ਫੋਟੋਆਂ ਹੀ ਕਰਾਉਣੀਆਂ ਅੱਗੇ ਨਹੀਂ ਪਤਾ ਪੰਜਾਬ ਦੇ ਲੋਕਾਂ ਨੂੰ ਇੱਕ ਜਿਹੜਾ ਗਾਂਧੀ ਪਰਿਵਾਰ ਨੇ ਪੰਜਾਬ ਨਾਲ ਕੀ ਕੀਤਾ ਕਿਸੇ ਨੂੰ ਭਲੇਖਾ ਗਾਂਧੀ ਪਰਿਵਾਰ ਤੋਂ ਕੀ ਸੋਚ ਕੇ ਆਉਂਦੇ ਨੇ ਗਾਂਧੀ ਪਰਿਵਾਰ ਵਾਲੇ ਜੀ ਇੱਥੇ ਜੋ ਪਿਛਲੇ ਜ਼ਖਮ ਆ ਜਦਨ ਗਾਂਧੀ ਪਰਿਵਾਰ ਪੰਜਾਬ ਦੀ ਧਰਤੀ ਤੇ ਪੈਰ ਪਾਉਂਦਾ ਤਾਂ ਸਾਰਿਆਂ ਨੂੰ 6 ਜੂਨ 1984 ਯਾਦ ਆਉਂਦੀ ਹੈ ਕਿ ਉਹ ਪਰਿਵਾਰ ਆ ਜਿਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦਾ ਹਮਲਾ ਕਰਾਇਆ ਇਹ ਉਹ ਪਰਿਵਾਰ ਦਾ ਅਗਵਾਸ ਤੁਰਿਆ ਆਉਂਦਾ ਪੰਜਾਬ ਚ ਇਸ ਕਰਕੇ ਜਿਨ੍ਹਾਂ ਲੋਕਾਂ ਨੇ ਇਹਨੂੰ ਸੱਦਿਆ ਬੁਲਾਇਆ ਮੈਂ ਕਹਿੰਦਾ ਪੰਜਾਬੀ ਨਹੀਂ ਆਪਣੇ ਆਪ ਨੂੰ ਪੰਜਾਬੀ ਸਾਹਿਬ ਅਖਵਾਉਣ ਹੀ ਨਾ ਸਰ ਐਸਪੀਸੀ ਉਹ ਸਰੋਪਿਆ ਨਾਲ ਸਬੰਧ ਕੀਤਾ ਯਾਰਾ ਦੇਖੋ ਐਸਪੀਸੀ ਨੇ ਸਰੋਪਿਆ ਨਾਲ ਮੈਂ ਕਹਿੰਦਾ ਬਹੁਤ ਵੱਡਾ ਕੰਮ ਗਲਤ ਕੰਮ ਕੀਤਾ ਇਹੋ ਜਿਹੇ ਨੂੰ ਕਦੀ ਨਹੀਂ ਜੇ ਹਾਨੂੰ ਵੀ ਸਰੋਪਾ ਦਿੰਦੇ ਜਰੂਰ ਨੇ ਪਰ ਗੁਰੂ ਦੀ ਹਜ਼ੂਰੀ ਚ ਸਰੋਪਾ ਨਹੀਂ ਦਿੰਦੇ ਹੱਥ ਚ ਫੜਾਉਂਦੇ ਨੇ ਆ ਪਹਿਲੀ ਵਾਰੀ ਵੇਖਿਆ ਕਿ ਉਹਦੀ ਅਰਦਾਸ ਵੀ ਹੋਈ ਆ ਤਾਂ ਉਹਨੂੰ ਸਰੂਪਾ ਵੀ ਦਿੱਤਾ ਹੈ ਤਾਂ ਮੈਨੂੰ ਲੱਗਦਾ ਉਹਨਾਂ ਇਨਕੁਆਰੀ ਜਿਹੜੀ ਆ ਉਹਦੀ ਜਿੰਨੇ ਵੀ ਇਹ ਕੰਮ ਕੀਤਾ ਉਹਦੀ ਐਸਪੀਸੀ ਸਖਤ ਨੋਟਸ ਵੀ ਲਿਆਉਦੇ ਬਰੋਦ ਤੇ ਉਹਨਾਂ ਵਾਲੇ ਸੰਭ ਦੇਣਾ ਚ ਮੈਨੂੰ ਉਮੀਦ ਵੀ ਆ ਕਿ ਉੱਤੇ ਘਾਰ ਵੀ ਹੋਏਗੀ ਹਾਂਜੀ ਮੈਂ ਜੀ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ ਸ਼੍ਰੀ ਰਵਿੰਦ ਕੇਸਰੀਵਾਲ ਜੀ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੰਜਾਬ ਪ੍ਰਧਾਨ ਸ਼੍ਰੀ ਹਮਨ ਅਰੋੜਾ ਜੀ ਤੇ ਜਿਹੜੇ ਪੰਜਾਬ ਦੇ ਇਨਚਾਰਜ ਲਾਇਆ ਨੇ ਸ਼੍ਰੀ ਮਨੀਸ਼ ਸੋਧਿਆ ਜੀ ਉਹਨਾਂ ਦਾ ਸਾਡੇ ਹਲਕੇ ਦੇ ਡੇਰੇ ਬਾਬਾ ਨਾਨਕ ਦੇ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਦੇ ਆ ਮਤਲਬ ਜਿਹੜੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ